ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਐਂਕਰ ਤਮੰਨਾ ਤੇ ਸਾਰੇ ਕਬੱਡੀ ਪ੍ਰੇਮੀਆਂ ਦੇ ਲਈ ਇੱਕ ਵਾਰ ਫਿਰ ਤੋਂ ਬਹੁਤ ਵਧੀਆ ਖੁਸ਼ਖਬਰੀ ਲੈ ਕੇ ਆ ਗਈ ਹਾਂ। ਮਿਤੀ 1 ਜੁਲਾਈ ਨੂੰ ਪਿੰਡ ਠੱਠੇ ਵਿਖੇ ਰੌਣਕਾਂ ਲੱਗਣ ਜਾ ਰਹੀਆਂ ਨੇ। ਜੀ ਹਾਂ, ਮਿਤੀ 1 ਜੁਲਾਈ ਨੂੰ ਪਿੰਡ ਠੱਠੇ ਵਿਖੇ ਕਬੱਡੀ ਦਾ ਬਹੁਤ ਹੀ ਵੱਡਾ ਇੱਕ ਸ਼ੋਅ ਮੈਚ ਹੋਣ ਜਾ ਰਿਹਾ ਹੈ, ਜੋ ਕਿ ਕਰਵਾਇਆ ਜਾ ਰਿਹਾ ਹੈ ਪਾਲਾ ਬੁੱਲਾ ਠੱਠਾ ਇੰਗਲੈਂਡ ਵੱਲੋਂ। ਸੋ ਦੋਸਤੋ, ਉਹਨਾਂ ਦੇ ਪਿੰਡ ਬਹੁਤ ਸਾਰੀਆਂ ਰੌਣਕਾਂ ਲੱਗਣ ਜਾ ਰਹੀਆਂ ਨੇ ਤੇ ਉਹਨਾਂ ਵੱਲੋਂ ਸੋਨੀ ਛੰਨਾ ਵਾਲਾ, ਜਿਨ੍ਹਾਂ ਦਾ ਕਿ ਆਪਣਾ ਪੇਜ ਹੈ ਕਬੱਡੀ ਦਾ, Majha ਕਬੱਡੀ ਅਪਡੇਟ, YouTube ਦੇ ਉੱਤੇ ਵੀ, Facebook ਦੇ ਉੱਤੇ ਵੀ, ਉਹਨਾਂ ਦਾ ਸੋਨੇ ਦੇ ਕੈਂਠੇ ਦੇ ਨਾਲ ਜਿਹੜਾ ਹੈ ਵਿਸ਼ੇਸ਼ ਸਨਮਾਨ ਕੀਤਾ ਜਾਣਾ ਆ। ਪਾਲਾ ਬੁੱਲਾ ਠੱਠਾ ਇੰਗਲੈਂਡ ਤੇ ਉਹਨਾਂ ਦੇ ਦੋਸਤ ਕਾਰਜ ਸਰਪੰਚ ਸੁਖ ਗਰੇਵਾਲੀ ਜੀ, ਬੱਲੂ ਬਾਠ ਜੀ, ਸੁਖਰਾਜ ਅਟਵਾਲ ਜੀ ਤੇ ਮਹਾਬੀਰ ਸਰਪੰਚ ਜੀ, ਇਹਨਾਂ ਸਾਰਿਆਂ ਦੁਆਰਾ ਜਿਹੜਾ ਆ ਸੋਨੀ ਛੰਨਾ ਵਾਲੇ ਦਾ ਸੋਨੇ ਦੇ ਕੈਂਠੇ ਦੇ ਨਾਲ ਵਿਸ਼ੇਸ਼ ਸਨਮਾਨ ਕੀਤਾ ਜਾਣਾ ਆ। ਸੋ ਸੋਨੀ ਛੰਨਾ ਵਾਲਾ ਮੇਰਾ ਛੋਟਾ ਵੀਰ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਨੂੰ ਇਦਾਂ ਹੀ ਚੜ੍ਹਦੀ ਕਲਾ ਬਖਸ਼ੇ। ਸੋ ਸਾਰੇ ਜਣੇ ਰਲ ਮਿਲ ਕੇ ਪਿੰਡ ਠੱਠੇ ਵਿਖੇ ਪਹੁੰਚੋ ਤੇ ਮੇਲੇ ਦੀਆਂ ਰੌਣਕਾਂ ਨੂੰ ਚਾਰ ਚੰਨ ਲਗਾਓ। ਬਹੁਤ ਬਹੁਤ ਧੰਨਵਾਦ।